ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬਣਾਵਾਂਗੇ ਸ਼ੱਕਰਪਾਰੇ। ਸ਼ੱਕਰਪਾਰੇ ਆਪਾਂ ਬਣਾਵਾਂਗੇ ਜੀ ਆਟੇ ਤੇ ਚੀਨੀ ਦੇ। ਆਪਾਂ ਗੁੜ ਦੇ ਸ਼ੱਕਰਪਾਰੇ ਨਹੀਂ ਬਣਾਉਣੇ, ਅੱਜ ਆਪਾਂ ਚੀਨੀ ਦੇ ਬਣਾਵਾਂਗੇ। ਜਿਹਦੇ ਵਾਸਤੇ ਆਪਾਂ ਆਟਾ ਛਾਣ ਕੇ ਆਪਾਂ ਕੋਲ ਪਹਿਲਾਂ ਰੱਖਿਆ ਹੈ। 2 ਕੱਪ ਆਪਾਂ ਆਟੇ ਦੇ ਪਾਵਾਂਗੇ। ਚੌਥਾ ਹਿੱਸਾ ਕੱਪ ਦਾ ਆਪਾਂ ਸੂਜੀ ਦਾ ਪਾਵਾਂਗੇ। ਆਹ ਦੇਖੋ, ਆਹ ਛੋਟਾ ਕੱਪ ਹੈ, ਇਹ ਚੌਥਾ ਹਿੱਸਾ ਹੈ। ਇੱਕ ਚਮਚ ਆਪਾਂ ਸੌਂਫ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਬੇਕਿੰਗ ਸੋਡਾ ਪਾਵਾਂਗੇ। ਦੇਖੋ, ਉਹਦਾ ਆਪਾਂ ਚੌਥਾ ਹਿੱਸਾ ਆਪਾਂ ਘਿਓ ਦਾ ਪਾਣਾ। ਆਹ ਦੇਖੋ, ਪਹਿਲਾਂ ਆਪਾਂ ਇੰਨਾ ਕੁ ਪਾ ਕੇ ਚੈੱਕ ਕਰ ਲੈਂਦੇ ਆ। ਉਧਰ ਆਪਾਂ ਫਰਾਈ ਪੈਨ ਦੇ ਵਿੱਚ ਆਪਾਂ ਰਿਫਾਈਨਡ ਪਾਈ ਹੋਈ ਹੈ। ਇਹ ਆਪਾਂ ਤੇਲ 'ਚ ਨਹੀਂ ਬਣਾਉਂਦੇ ਪਏ, ਇਹ ਆਪਾਂ ਰਿਫਾਈਨਡ 'ਚ ਬਣਾਉਂਦੇ ਪਏ ਆ ਸ਼ੱਕਰਪਾਰੇ। ਦੇਖੋ, ਆਪਾਂ ਮੁੱਠੀ ਦੇ ਵਿੱਚ ਲੈ ਕੇ ਆਪਾਂ ਆਟੇ ਨੂੰ ਦੇਖ ਲਾਂਗੇ। ਆ ਦੇਖੋ, ਇੱਕ ਚਮਚ, ਆ ਦੇਖੋ ਜੀ, ਚੌਥੇ ਹਿੱਸੇ ਵਿੱਚੋਂ ਇੱਕ ਚਮਚ ਦੇਸੀ ਘਿਓ ਦਾ ਬਚਿਆ, ਇਹ ਆਪਾਂ ਨਹੀਂ ਪਾਵਾਂਗੇ। ਆਹ ਲਿੱਤੀ ਹੈ ਜੀ ਆਪਾਂ ਚੀਨੀ। ਚੀਨੀ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਲਿੱਤਾ ਸੀ। ਜਿਹਦੇ ਨਾਲ ਆਪਾਂ ਆਟਾ ਮੀਣਿਆ, ਉਹੀ ਕੱਪ ਨਾਲ ਆਪਾਂ ਚੀਨੀ ਮੀਣੀ ਹੈ। ਇੱਕ ਕੱਪ ਆਪਾਂ ਚੀਨੀ ਦਾ ਪਾਇਆ ਤੇ ਇੱਕ ਕੱਪ ਹੀ ਆਪਾਂ ਪਾਣੀ ਦਾ ਪਾਇਆ। ਪਹਿਲਾਂ ਆਪਾਂ 1 ਘੰਟਾ ਪਹਿਲਾਂ ਚੀਨੀ ਆਪਾਂ ਪਾਣੀ ਦੇ ਵਿੱਚ ਪਾ ਕੇ ਰੱਖ ਦਿੱਤੀ ਸੀ। ਚੀਨੀ ਪੂਰੀ ਤਰ੍ਹਾਂ ਦੇਖੋ ਘੁਲ ਚੁੱਕੀ ਹੈ। ਹੁਣ ਆਪਾਂ ਇਸੇ ਪਾਣੀ ਨਾਲ ਹੀ ਆਪਾਂ ਆਟਾ ਗੁੰਨਾਂਗੇ। ਆਹ ਦੇਖੋ, ਥੋੜਾ ਥੋੜਾ ਕਰਕੇ ਪਾਣੀ ਪਾਣਾ। ਆਹ ਦੇਖੋ ਜੀ, ਆਟਾ ਆਪਾਂ ਗੁੰਨ ਲਿੱਤਾ। ਦੇਖੋ ਜੀ, ਜਿੱਦਾਂ ਆਪਾਂ ਰੋਟੀ ਤਿਆਰ ਕਰਦੇ ਹਾਂ ਆਟੇ ਦੀ, ਆਟੇ ਨੂੰ ਆਪਾਂ ਵੱਧ ਤੋਂ ਵੱਧ ਦਿੰਨੇ ਆ, ਚੰਗੀ ਤਰ੍ਹਾਂ ਆਪਾਂ ਗੁੰਨਣਾ ਵੀ ਰੋਟੀ ਆਪਣੀ ਵਧੀਆ ਬਣੇਗੀ। ਜਦੋਂ ਆਪਾਂ ਸ਼ੱਕਰਪਾਰੇ ਬਣਾਉਣੇ ਆ, ਉਦੋਂ ਆਪਾਂ ਆਟਾ ਜ਼ਿਆਦਾ ਨਹੀਂ ਆਪਾਂ ਮਲਣਾ, ਜ਼ਿਆਦੀਆਂ ਗੋਈਆਂ ਨਹੀਂ ਦੇਣੀਆਂ, ਬਸ ਥੋੜਾ ਜਿਹਾ ਹੀ ਆਪਾਂ ਰੱਖਣਾ। ਆਹ ਦੇਖੋ, ਇਸ ਤਰ੍ਹਾਂ ਦਾ ਰੱਖਣਾ ਆਟਾ। ਇਹਨੂੰ ਹੁਣ ਆਪਾਂ ਆਟੇ ਨੂੰ ਆਪਾਂ 10 ਮਿੰਟ ਵਾਸਤੇ ਆਪਾਂ ਉੱਪਰੋਂ ਦੀ ਕੱਪੜਾ ਦੇ ਕੇ ਆਪਾਂ ਢੱਕ ਦਿੰਨੇ ਆ। 10 ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਾਂਗੇ। 10 ਮਿੰਟ ਹੋ ਚੁੱਕੇ ਆ। ਹੁਣ ਆਪਾਂ ਆਟੇ ਨੂੰ ਚੈੱਕ ਕਰ ਲੈਂਦੇ ਆ। ਆ ਦੇਖੋ, ਹੁਣ ਆਪਾਂ ਆਟੇ ਨੂੰ ਆਪਾਂ ਮਲਣਾ ਨਹੀਂ, ਆਟੇ ਨੂੰ ਆਪਾਂ ਗੋਈ ਨਹੀਂ ਦੇਣੀਗੀ। ਆਟੇ ਨੂੰ ਆਪਾਂ ਇਸ ਤਰ੍ਹਾਂ ਆਪਾਂ ਬਾਹਰ ਕੱਢ ਲੈਣਾ। ਆ ਦੇਖੋ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਹ ਦੇਖੋ।
ਦੇਖੋ ਜੀ, ਜਿਹੜਾ ਆਪਾਂ ਆਟਾ ਹੁਣ ਰੱਖਣ ਲੱਗੇ ਆ, ਆਹ ਦੇਖੋ, ਇਹਨੂੰ ਆਪਾਂ ਘਿਓ ਲਗਾ ਦੇਣਾ। ਘਿਓ ਲਗਾ ਕੇ ਆਪਾਂ ਫੇਰ ਰੱਖਾਂਗੇ ਵੀ ਇਹਦੇ ਉੱਪਰ ਸਿੱਕਰ ਜਿਹਾ ਨਾ ਬਣੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਘਿਓ ਲਗਾ ਦਾਂਗੇ। ਆਹ ਦੇਖੋ, ਆਹ ਦੇਖੋ ਜੀ, ਇੱਕ ਪੇੜਾ ਆਪਾਂ ਵੇਲ ਲਵਾਂਗੇ। ਜਿਹੜੇ ਬਾਕੀ ਦੇ ਪੇੜੇ ਆਪਾਂ ਤਿੰਨ ਰੱਖੇ ਆ, ਉਹਨੂੰ ਆਪਾਂ ਉੱਪਰੋਂ ਦੀ ਢੱਕ ਦਾਂਗੇ ਵੀ ਇਹਦੇ ਉੱਪਰ ਸਿੱਕਰ ਨਾ ਬਣੇ। ਹਾਂ, ਥੋੜਾ ਜਿਹਾ ਆਪਾਂ ਘਿਓ ਲਗਾ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇੰਨਾ ਕੁ ਆਪਾਂ ਮੋਟਾ ਰੱਖਾਂਗੇ। ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਆ, ਰੋਟੀ ਨਾਲੋਂ ਥੋੜਾ ਜਿਹਾ ਮੋਟਾ ਹੈ। ਆਹ ਦੇਖੋ, ਹੁਣ ਆਪਾਂ ਇਹਦੀਆਂ ਸਾਈਡਾਂ ਆਪਾਂ ਉਤਾਰ ਦਾਂਗੇ। ਸਾਈਡਾਂ ਦੀ ਆਪਾਂ ਕਟਿੰਗ ਕਰਕੇ ਅਲੱਗ ਕਰ ਦਾਂਗੇ। ਆਹ ਦੇਖੋ, ਹੁਣ ਆਪਾਂ ਇਹਦੀ ਆਪਾਂ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਦੂਸਰੀ ਸਾਈਡ ਤੋਂ ਆਪਾਂ ਕਟਿੰਗ ਕਰ ਦਾਂਗੇ ਆਪਾਂ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜੇ ਆਪਣੇ ਪੇੜੇ ਆ, ਇਹਨੂੰ ਆਪਾਂ ਇਹਦੇ ਵਿੱਚ ਰੱਖ ਦਾਂਗੇ, ਜਿਹਦੇ ਨਾਲ ਆਪਾਂ ਪੂੜੀਆਂ ਤਲੀ ਦੇ ਆ, ਪਕੌੜੇ ਤਲੀ ਦੇ ਆ ਛਾਨਣੀ ਦੇ ਵਿੱਚ। ਇਹਨੂੰ ਆਪਾਂ ਸਿੱਧਾ ਆਪਾਂ ਰਿਫਾਈਂਡ ਦੇ ਵਿੱਚ ਨਹੀਂ ਪਾਣਾਗਾ। ਗੈਸ ਨੂੰ ਆਪਾਂ ਮੀਡੀਅਮ ਰੱਖਿਆ ਹੈ। ਆਹ ਦੇਖੋ ਜੀ, ਸ਼ੱਕਰਪਾਰੇ ਦੀ ਜਿਹੜੀ ਆਪਾਂ ਕਟਿੰਗ ਕੀਤੀ ਹੈ, ਉਹਨੂੰ ਆਪਾਂ ਛਾਨਣੀ ਦੇ ਉੱਪਰ ਆਪਾਂ ਰੱਖ ਦਿੱਤਾ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਾਂ ਇਹਦੇ ਅੰਦਰ ਰੱਖ ਦਾਂਗੇ ਰਿਫਾਈਂਡ ਦੇ। ਆਹ ਦੇਖੋ, ਗੈਸ ਨੂੰ ਆਪਾਂ ਬਿਲਕੁਲ ਮੀਡੀਅਮ ਰੱਖਣਾ ਹੈ। ਇਹ ਹੌਲੀ ਹੌਲੀ ਆਪਣੇ ਆਪ ਇਹ ਬਾਹਰ ਨਿਕਲਣ ਲੱਗ ਪੈਣਗੇ। ਆਹ ਦੇਖੋ ਜੀ, ਸ਼ੱਕਰਪਾਰੇ ਆਪਣੇ ਆਪ ਹੀ, ਆਹ ਦੇਖੋ, ਛਾਨਣੀ ਦੇ ਬਾਹਰ ਆ ਰਹੇ ਹੈ ਛਾਨਣੀ ਦੇ ਵਿੱਚੋਂ। ਆਹ ਦੇਖੋ, ਜੇਕਰ ਆਪਾਂ ਛਾਨਣੀ ਨੀਚੇ ਨਾ ਰੱਖਦੇ ਆਪਾਂ ਕੜਾਈ ਦੇ ਅੰਦਰ, ਫਿਰ ਇਹਨੇ ਨੀਚੋਂ ਦੀ ਸ਼ੱਕਰਪਾਰਿਆਂ ਦੇ ਨਾਲ ਸੜ ਜਾਣਾ ਸੀ, ਇਹਦਾ ਕਲਰ ਚੇਂਜ ਹੋ ਜਾਣਾ ਸੀ। ਹੁਣ ਆਪਣੇ ਬਹੁਤ ਜ਼ਿਆਦਾ ਵਧੀਆ ਬਣਨਗੇ।
ਦੇਖੋ ਜੀ, ਸ਼ੱਕਰਪਾਰੇ ਬਣ ਕੇ ਆਪਣੇ ਤਿਆਰ ਹੈ। ਆਹ ਦੇਖੋ, ਪੂਰੇ 10 ਮਿੰਟ ਲੱਗੇ ਆ। ਆਪਾਂ ਬਿਲਕੁਲ ਮੀਡੀਅਮ ਗੈਸ ਤੇ ਆਪਾਂ ਸ਼ੱਕਰਪਾਰੇ ਆਪਾਂ ਤਿਆਰ ਕੀਤੇ ਆ। ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਘਿਓ ਨਾਲ ਆਪਾਂ ਨਿਚੋੜ ਦਾਂਗੇ। ਆਹ ਦੇਖੋ, ਕੋਈ ਵੀ ਆਪਾਂ ਜਾਲੀਦਾਰ ਆਪਾਂ ਭਾਂਡਾ ਲੈਣਾ। ਆਹ ਦੇਖੋ, ਇਸ ਤਰ੍ਹਾਂ ਉਹਦੇ ਵਿੱਚ ਆਪਾਂ ਰੱਖਾਂਗੇ। ਕੋਈ ਮਾੜਾ ਮੋਟਾ ਘਿਓ ਰਹਿ ਵੀ ਗਿਆ ਤੇ ਨੁੱਚੜ ਜਾਏਗਾ। ਹੁਣ ਆਪਾਂ ਦੂਸਰਾ ਪੂਰ ਆਪਾਂ ਪਾਉਣ ਲੱਗੇ ਹਾਂ। ਹਾਂ, ਗੈਸ ਨੂੰ ਆਪਾਂ ਮੀਡੀਅਮ ਹੀ ਰੱਖਣਾ। ਇਸੇ ਤਰ੍ਹਾਂ ਆਪਾਂ ਸਾਰੇ ਸ਼ੱਕਰਪਾਰੇ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਦੂਸਰਾ ਪੂਰ ਬਣ ਕੇ ਵੀ ਆਪਣਾ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ ਆ। ਇਸੇ ਤਰ੍ਹਾਂ ਆਪਾਂ ਜਿਹੜੇ ਬਾਕੀ ਦੇ ਰਹਿ ਗਏ, ਉਹ ਵੀ ਆਪਾਂ ਬਣਾ ਲਾਂਗੇ। ਆਹ ਦੇਖੋ ਜੀ, ਸ਼ੱਕਰਪਾਰੇ ਬਣ ਕੇ ਆਪਣੇ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਦੇਖੋ ਜੀ, ਮੈਂ ਬਿਲਕੁਲ ਮੀਡੀਅਮ ਗੈਸ ਤੇ ਬਣਾਏ ਆ। ਇੱਕ ਪੂਰ ਤੇ 10-10 ਮਿੰਟ ਲੱਗੇ ਆ। ਤਕਰੀਬਨ 30 ਮਿੰਟ ਦੇ ਵਿੱਚ ਤਿੰਨ ਪੂਰ ਤਿਆਰ ਹੋਇਆ, ਯਾਨੀ ਕਿ ਅੱਧੇ ਘੰਟਾ ਲੱਗਾ ਤਿੰਨ ਪੂਰ ਤੇ, ਪਰ ਬਣੇ ਬਹੁਤ ਜ਼ਿਆਦਾ ਵਧੀਆ। ਜੇਕਰ ਆਪਾਂ ਗੈਸ ਆਪਾਂ ਤੇਜ਼ ਕਰ ਦਿੰਦੇ, ਫਿਰ ਅੰਦਰੋਂ ਕੱਚੇ ਰਹਿ ਜਾਣੇ ਸੀ, ਫਿਰ ਉਹ ਟੇਸਟ ਨਹੀਂ ਆਣਾ ਸੀ ਸ਼ੱਕਰਪਾਰਿਆਂ ਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਪਲੇਟ ਦੇ ਵਿੱਚ ਦਿਖਾਣੇ ਆ ਤੋੜ ਕੇ। ਬਹੁਤ ਹੀ ਜ਼ਿਆਦਾ ਵਧੀਆ ਬਣੇ। ਆਹ ਦੇਖੋ ਜੀ, ਪਲੇਟ ਦੇ ਵਿੱਚ ਆਪਾਂ ਸ਼ੱਕਰਪਾਰੇ ਪਾ ਲਿੱਤੇ ਆ। ਹੁਣ ਆਪਾਂ ਕੋਈ ਵੀ ਆਪਾਂ ਸ਼ੱਕਰਪਾਰਾ ਆਪਾਂ ਤੋੜ ਕੇ ਚੈੱਕ ਕਰ ਲੈਣਾ। ਆਹ ਦੇਖੋ, ਅੰਦਰ ਤੱਕ ਕ੍ਰਿਸਪੀ ਹੈ। ਆਹ ਦੇਖੋ, ਸ਼ੱਕਰਪਾਰੇ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।